ਆਪਾਂ Chicken ਦੇਸੀ ਤਰੀਕੇ ਨਾਲ ਕਿੱਦਾਂ ਬਣਾਉਂਦੇ ਆ, ਜਿਹੜਾ ਕਿ ਬਹੁਤ ਘੱਟ ਸਮਾਂ ਤੇ ਬਹੁਤ ਘੱਟ ਮਿਹਨਤ ਤੇ ਸਭ ਤੋਂ ਜ਼ਿਆਦਾ ਵਧੀਆ ਫਾਇਦੇਮੰਦ। ਅੱਜ ਤੁਹਾਨੂੰ Chicken ਸੌਖੇ ਤਰੀਕੇ ਦਾ ਤੇ ਵਧੀਆ ਟੇਸਟੀ ਤੇ ਫਾਇਦੇਮੰਦ, ਜਿਹਦੇ ਵਿੱਚ ਹਰ ਚੀਜ਼ ਦਾ ਤੁਹਾਨੂੰ ਗੁਣ, ਹਰ ਚੀਜ਼ ਦਾ ਜਿਹੜਾ ਕਿ ਉਹਦਾ ਫਾਇਦਾ ਉਹ ਤੁਹਾਨੂੰ ਉਹਦੇ ਵਿੱਚ ਮਿਲੂਗਾ। ਤੇ ਬਾਕੀ ਜੀ ਮਿਲਾਵਟ ਤੋਂ ਬਚੋ ਜਿੰਨਾ ਵੀ ਬਚ ਹੁੰਦਾ, ਚੰਗਾ ਖਾਓ, ਥੋੜਾ ਮਹਿੰਗਾ ਖਾਓ। ਜੇ ਮਹਿੰਗਾ ਨਹੀਂ ਖਾਣਾ, ਘਰੇ ਲਿਆ ਕੇ ਸਸਤਾ ਪੈਂਦਾ ਬਹੁਤ, ਘਰੇ ਲਿਆ ਕੇ ਬਣਾਓ। ਗੱਲ ਇਹ ਆ ਵੀ ਜਦੋਂ ਪੈਸਾ ਇਕੱਠਾ ਹੋ ਜਾਂਦਾ, ਫਿਰ ਪੈਸੇ ਦੇ ਨਾਲ ਜ਼ਿੰਦਗੀ ਨਹੀਂ ਖਰੀਦੀ ਜਾਂਦੀ। ਜ਼ਿੰਦਗੀ ਖਰੀਦਣ ਦਾ ਸਮਾਂ ਹੋਣਾ ਹੀ ਆ, ਉਹ ਕੀ ਆ, ਚੰਗਾ ਖਾਓ। ਲਓ ਜੀ, ਭਾਫਾਂ ਤਾਂ ਵੱਜਦੀਆਂ ਤੇ ਆਹ ਜਿਹੜਾ ਪਾਣੀ ਆ, ਦੇਖੋ ਜੀ ਆਪਾਂ ਪਾਣੀ ਨਹੀਂ ਪਾਇਆ। ਇੱਕ ਜੇ ਨਾ ਤੁਸੀਂ ਜ਼ਿਆਦਾ ਗਰੇਵੀ ਦੇ ਸ਼ੌਕੀਨ ਹੋ, ਉਹਦੇ ਵਿੱਚ ਕੀ ਆ, ਥੋੜਾ ਪਿਆਜ਼ ਜ਼ਿਆਦਾ ਪਾਓ ਤੇ ਫਿਰ ਨਾਲ ਲੱਗਦੀ ਟਮਾਟਰ ਜ਼ਿਆਦਾ ਫਰੈਸ਼। ਜੇ ਹੋਰ ਜ਼ਿਆਦਾ ਕੰਮ ਗਾੜਾ ਕਰਨਾ, ਥੋੜੀ ਜਿਹੀ ਜਿਹੜੀ ਟਮਾਟੋ ਸੌਸ ਘਰਾਂ ਦੇ ਵਿੱਚ ਪਈ ਹੁੰਦੀ ਹੈ ਅਕਸਰ, ਉਹ ਥੋੜੀ ਜਿਹੀ ਮਿਕਸ ਕਰ ਲਓ। ਆਹ ਜਿਹੜੀ ਚੀਜ਼ ਹੈ ਨਾ, ਸਮਝ ਲਓ ਆਹ ਜਦੋਂ ਹੱਡੀ ਇੱਦਾਂ ਅਲੱਗ ਹੋਣ ਲੱਗ ਪਈ ਹੈ ਤੇ ਸਮਝ ਲਓ ਇਹ ਪੱਕ ਗਿਆ। ਬਿਲਕੁਲ ਦੇਸੀ Chicken ਆ, ਬੁੜਬੜੀਆਂ ਜਿਹੜੀਆਂ ਕਿ ਪਾਣੀ ਦੀਆਂ ਵੱਜ ਰਹੀਆਂ, ਸੁੱਕ ਚੱਲਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਬਣੇ ਹੋਏ ਨਵੇਂ ਚੈਨਲ ਦੇ Food and Fun U K. ਅੱਜ ਆਪਾਂ ਜੀ ਤੁਹਾਡੇ ਲਈ ਇੱਕ ਲੈ ਕੇ ਆਏ ਆ ਜਿਹੜਾ ਕਿ ਸਾਡੇ ਪੰਜਾਬੀਆਂ ਦਾ ਕਹਿੰਦੇ ਜੀ ਇੱਕ ਮਨਪਸੰਦੀ ਖਾਣਾ। ਖਾਣਾ ਤਾਂ ਚਲੋ ਠੀਕ ਆ, ਜਿਹੜਾ ਕਿ ਸਿੱਧੀ ਗੱਲ ਕਰਦੇ ਨੇ ਜੀ Chicken. ਆਪਾਂ Chicken ਦੇਸੀ ਤਰੀਕੇ ਨਾਲ ਕਿੱਦਾਂ ਬਣਾਉਂਦੇ ਆ, ਜਿਹੜਾ ਕਿ ਬਹੁਤ ਘੱਟ ਸਮਾਂ ਤੇ ਬਹੁਤ ਘੱਟ ਮਿਹਨਤ ਤੇ ਸਭ ਤੋਂ ਜ਼ਿਆਦਾ ਵਧੀਆ ਫਾਇਦੇਮੰਦ ਤੇ ਟੇਸਟ ਜਿਹੜਾ ਹੈ ਇਹ ਹੈ ਜੀ। ਵੀਡੀਓ ਉਹਨਾਂ ਲਈ ਜਿਹੜੇ ਕਿ Chicken ਵਗੈਰਾ ਇਦਾਂ ਦੀਆਂ ਚੀਜ਼ਾਂ ਖਾਂਦੇ ਆ, ਤੇ ਜਿਹੜੇ ਨਹੀਂ ਖਾਂਦੇ ਉਹ ਸ਼ਾਇਦ ਉਹਨਾਂ ਦੇ ਕੰਮ ਦੀ ਚੀਜ਼ ਨਹੀਂ ਹੋ ਸਕਦੀ ਇਹ, ਪਰ ਜਿਹੜੇ Chicken ਦੇ ਸ਼ੌਕੀਨ ਆ। ਸਾਡਾ ਕੰਮ ਕੀ ਹੈ ਜੀ, Food ਦਾ ਕੰਮ। ਆਪਾਂ ਹਰ ਇੱਥੇ ਡਿਸ਼ ਬਣਾਉਂਦੇ ਆ, ਹਰ ਖਾਣਾ ਬਣਾਉਂਦੇ ਆ, ਦੇਸੀ, ਪੰਜਾਬੀ ਤੇ ਬਾਕੀ ਜੀ ਇਟਾਲੀਅਨ। ਤੇ ਇਹ ਆਪਣਾ ਕਿੱਤਾ, ਕਿੱਤੇ ਦੇ ਨਾਲ ਨਾਲ ਆਪਾਂ ਜਿਹੜੀ ਕਿ ਚੀਜ਼ ਸਾਨੂੰ ਵਧੀਆ ਲੱਗਦੀ, ਚੰਗੀ ਲੱਗਦੀ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੇ। ਲਓ ਜੀ, ਅੱਜ ਤੁਹਾਨੂੰ Chicken ਸੌਖੇ ਤਰੀਕੇ ਦਾ ਤੇ ਵਧੀਆ ਟੇਸਟੀ ਤੇ ਫਾਇਦੇਮੰਦ, ਜਿਹਦੇ ਵਿੱਚ ਹਰ ਚੀਜ਼ ਦਾ ਤੁਹਾਨੂੰ ਗੁਣ, ਹਰ ਚੀਜ਼ ਦਾ ਜਿਹੜਾ ਕਿ ਉਹਦਾ ਫਾਇਦਾ ਉਹ ਤੁਹਾਨੂੰ ਉਹਦੇ ਵਿੱਚ ਮਿਲੂਗਾ। ਲਓ ਜੀ, ਕਰਦੇ ਹਾਂ ਸ਼ੁਰੂਆਤ।
ਸਭ ਤੋਂ ਪਹਿਲਾਂ ਜੀ ਆਪਾਂ ਚੁੱਲ੍ਹਾ ਪਤੀਲਾ ਰੈਡੀ ਹੈ ਤੇ ਤੇਲ ਜਿਹੜਾ ਕਿ ਓਲਿਵਸ ਦਾ ਥੋੜਾ ਜਿਹਾ ਕੁ ਬੈਸਟ ਹੁੰਦਾ ਜੀ। ਲਓ ਜੀ, ਆਪਾਂ ਤੇਲ ਪਾਤਾ। ਤੇਲ ਦੇ ਨਾਲ ਨਾਲ ਨਾ ਜਿਹੜੀ ਕਿ ਤੁਹਾਨੂੰ ਆਪਾਂ ਮੇਨ ਚੀਜ਼ਾਂ ਹੁੰਦੀਆਂ ਦੋ ਤਿੰਨ, ਸਭ ਤੋਂ ਪਹਿਲਾਂ ਜਿੱਦਾਂ ਓਲਿਵ ਪਾ ਦਿੱਤਾ ਤੇ ਫਿਰ ਆਪਾਂ ਥੋੜਾ ਜਿਹਾ ਤੇਲ ਦੂਆ ਵੀ ਪਾਉਣਾ, ਇੱਕ ਹੈਵੀ ਤੇ ਇੱਕ ਹੈਗਾ ਲਾਈਟ। ਲਾਈਟ ਜਿਹੜਾ ਕਿ ਚਲੋ ਠੀਕ ਹੈ, ਸਿਹਤ ਲਈ ਇੰਨਾ ਨਹੀਂ ਵਧੀਆ, ਹੈਵੀ ਸਿਹਤ ਲਈ ਵਧੀਆ ਵੀ ਹੁੰਦਾ। ਤੇ ਲਓ ਜੀ, ਛੱਡ ਦੇਣਾ ਆਪਾਂ ਲਸਣ ਤੇ ਅਦਰਕ ਸੇਮ, ਇਹ ਚੀਜ਼ ਪਹਿਲਾਂ ਛੱਡ ਦਿੱਤੀ ਆ ਜੀ। ਉਦੋਂ ਬਾਅਦ ਪਿਆਜ਼ ਕੱਟ ਕੇ ਇਹ ਵੀ ਨਾਲ ਹੀ। ਸਭ ਤੋਂ ਸੌਖਾ ਤੇ ਜਿਹੜਾ ਕਿ ਬੜਾ ਆਸਾਨ ਤਰੀਕਾ, ਇਹਦੇ ਨਾਲ ਹੀ ਆਪਾਂ ਵੀ ਜੀਰਾ ਛੱਡਣਾ ਬਾਅਦ ਦੇ ਵਿੱਚ, ਜਿਹੜਾ ਕਿ ਇਹ ਹੈਗਾ ਦੇਸੀ। ਤੁਸੀਂ ਇਹਦੇ ਵਿੱਚ ਇਲਾਇਚੀ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਦਾਲਚੀਨੀ ਪਾ ਸਕਦੇ, ਤੇਜ ਪੱਤਾ ਵੀ ਪਾ ਸਕਦੇ, ਲੇਕਿਨ ਆਪਾਂ ਬਿਲਕੁਲ ਪਲੇਨ ਬਣਾਉਣਾ। ਤੇ ਇਹਨੂੰ ਨਾਲ ਲੱਗਦੇ ਸਾਰੇ ਮਾੜਾ ਜਿਹਾ ਘੁਮਾ ਕੇ ਤੇ ਬਸ ਆਪਾਂ ਨਾਲ ਹੀ ਜਿਹੜਾ ਕੀ ਹੈ ਜੀ chicken leg piece, ਜਿਹੜਾ ਕਿ ਆ ਹੱਡੀ ਵਾਲਾ, ਇਹ ਵੀ ਤੁਹਾਨੂੰ ਦੱਸਦੇ ਆ ਇਹਦਾ ਕੀ। ਤੇ ਜ਼ਿਆਦਾ ਆਪਣੇ ਬਾਈ ਜਿਹੜੇ ਕਿ ਬੋਨਲੈਸ ਨੂੰ ਵੀ ਬਹੁਤ ਪਸੰਦ ਕਰਦੇ ਆ, ਉਹਦਾ ਫਾਇਦਾ। ਤੇ ਇਹਨੂੰ ਜਦੋਂ ਵੀ ਆਪਾਂ ਜੀ ਨਾਲੇ ਲੈ ਕੇ ਫਿਰ ਘੁਮਾ ਦੇਣਾ ਇਹਨੂੰ। ਬਹੁਤ ਆਸਾਨ ਤਰੀਕਾ ਹੈ। ਤੇ ਨਾਲੇ ਜਿਹੜਾ ਕਿ ਆਪਣੇ ਸਾਰਾ ਕੁਝ ਪਾਉਣ ਦੇ ਬਾਅਦ ਦੇ ਵਿੱਚ ਟਮਾਟਰ ਤੇ ਨਾਲ ਹੈਗੀ ਹੈ ਜੀ ਹਰੀ ਮਿਰਚ, ਇਹ ਵੀ ਨਾਲੇ। ਟਾਈਮ ਆਪਾਂ ਬਿਲਕੁਲ ਨਹੀਂ ਵੇਸਟ ਕਰਨਾ। ਵਧੀਆ ਜਿਹੜਾ ਕਿ ਚਿਕਨ ਦਾ ਜਿਹੜਾ ਸਵਾਦ ਹੈ ਨਾ, ਤੇ ਮਸਾਲੇ ਨਾਲ ਹੀ ਆ ਵੀ। ਆ ਜਿਹੜਾ ਮਸਾਲਾ, ਇਹ ਖੜਮਾ ਮਸਾਲਾ, ਸੁੱਕਾ ਮਸਾਲਾ ਹੈ। ਇਹ ਵੀ ਆਪਾਂ ਨਾਲ ਦੱਸਦੇ ਤੁਹਾਨੂੰ ਇਹਦਾ ਕੀ ਕਾਰਨ ਹੈ ਤੇ ਇਹ ਚ ਪਾਉਣ ਦਾ। ਨਾਲੇ ਪਾ ਦੇਣਾ ਜੀ ਲੂਣ, ਉਹ ਤੁਸੀਂ ਆਪਣੇ ਲੋੜ ਅਨੁਸਾਰ ਜਿੰਨਾ ਕੁ ਵੀ ਤੁਹਾਨੂੰ ਪਸੰਦ ਹੈ ਚੀਜ਼ ਨਾ, ਉਨਾ ਕੁ ਪਾ ਸਕਦੇ ਹੋ। ਹਲਦੀ ਵਗੈਰਾ ਬਹੁਤ ਜ਼ਰੂਰੀ ਹੈ ਚਿਕਨ ਦੇ ਵਿੱਚ, ਹਲਦੀ ਜਿੰਨੀ ਵੀ ਤੁਸੀਂ ਪਾ ਦੋਗੇ ਉਹ ਉਨੀ ਬੈਸਟ ਹੈ।
ਲੋ ਜੀ ਮਿੱਤਰੋ, ਗੱਲ ਹੁਣ ਇਦਾਂ ਆ, ਜੋ ਵੀ ਪਾਉਣਾ ਸੀ ਆਪਾਂ ਨਾ ਪਾ ਦਿੱਤਾ। ਦੇਸੀ ਤਰੀਕੇ ਦਾ Chicken ਤੁਸੀਂ ਇੱਕ ਬੰਦਾ ਬੜੀ ਆਸਾਨੀ ਦੇ ਨਾਲ ਦਸਾਂ ਬੰਦਿਆਂ ਦੀ ਰੋਟੀ ਪਕਾ ਸਕਦਾ। ਜਦੋਂ ਆਪਾਂ ਨਾ ਕੰਮਾਂ ਕਾਰਾਂ ਤੋਂ ਆਉਂਦੇ ਆ, ਖਾਣ ਬਾਰੇ ਬਹੁਤ ਸੋਚਦੇ ਆ ਵੀ ਕੀ ਬਣਾਈਏ ਅੱਜ, ਕਿੱਦਾਂ ਬਣਾਈਏ, ਲੇਕਿਨ ਬੜਾ ਆਸਾਨ ਆ। ਲਓ ਜੀ, ਇਹ ਤਿੰਨ ਮਸਾਲੇ ਸੀ ਵਿੱਚ ਜਿਹੜੇ ਕਿ ਬੜੇ ਆਸਾਨ ਤਰੀਕੇ ਦੇ ਨਾਲ। ਲਓ ਜੀ, ਤੁਹਾਨੂੰ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਬਾਰੇ ਗੱਲਬਾਤ, ਜਿਹੜਾ ਵੀ ਸਮਾਨ ਪਾਇਆ ਆਪਾਂ ਉਹਦਾ ਧੂੰਆਂ ਨਹੀਂ ਕੱਢਿਆ, ਉਹਨੂੰ ਧਮਾਖਣ ਨਹੀਂ ਦਿੱਤਾ, ਉਹਨੂੰ ਸਾੜਿਆ ਨਹੀਂ। Chicken ਦਾ ਜਿਹੜਾ ਵੀ ਆ, ਹੱਡੀ ਵਾਲਾ Chicken ਸੀਗਾ ਜਿਹੜਾ, ਹੱਡੀ ਦੇ ਵਿੱਚ ਜਿੱਦਾਂ ਨਾ ਜਦੋਂ ਵੀ ਕਿਸੇ ਦੇ ਸੱਟ ਪੇਟ ਲੱਗਦੀ, ਡਾਕਟਰ ਕੀ ਕਹਿੰਦਾ ਵੀ ਖਰੋੜਿਆਂ ਦੀ ਤਰੀ। ਖਰੋੜਿਆਂ ਦੇ ਵਿੱਚ ਕੀ ਹੈ, ਜ਼ਿਆਦਾ ਹੱਡੀ ਹੁੰਦੀ ਹੈ, ਮਾਸ ਨਹੀਂ ਹੁੰਦਾ। ਇਸ ਕਰਕੇ ਹੱਡੀ ਵਾਲਾ ਮੀਟ ਜਿਹੜਾ ਉਹ ਬੈਸਟ ਹੁੰਦਾ। ਤੇ ਜਿਹੜਾ ਆਪਾਂ ਦੂਆ ਖਾਂਦੇ, ਖਾਸ ਕਰਕੇ Chicken, Chicken ਤਾਂ ਵੈਸੇ ਵੀ ਆਲੂ ਦੇ ਬਰਾਬਰ ਇੱਕੋ ਹੀ ਚੀਜ਼ ਹੁੰਦੀ। ਲਓ ਜੀ, ਨਾਲ ਲੱਗਦੀ ਤੁਹਾਨੂੰ ਇਹਦੇ ਬਣਾਉਣ ਦੇ ਤਰੀਕੇ ਦੇ ਨਾਲ ਮਸਾਲਿਆਂ ਦੀ ਗੱਲ ਆਦੀ। ਪਹਿਲਾਂ ਸਭ ਤੋਂ ਪਹਿਲਾਂ ਮਸਾਲੇ ਦੀ ਗੱਲ ਆਦੀ। ਮਸਾਲੇ ਜਿਹੜੇ ਨਾ ਡੱਬੀ ਵਾਲੇ ਪਾਉਂਦੇ ਆ, ਉਹ ਬਿਲਕੁਲ ਨਹੀਂ ਸਾਨੂੰ ਖਾਣੇ ਚਾਹੀਦੇ। ਦੇਖੋ ਆਪਾਂ ਇੰਨੀ ਮਿਹਨਤ ਕਰਦੇ ਆ, ਸਵੇਰੇ ਸ਼ਾਮ ਕੰਮ ਨੂੰ ਬੜਾ ਹਾਰਡ ਵਰਕ ਕਰਦੇ ਆ, ਬਹੁਤ ਜ਼ਿਆਦਾ ਇੰਨੀ ਮਿਹਨਤ ਕਰਦੇ, ਜਦੋਂ ਖਾਣ ਪੀਣ ਦਾ ਸਮਾਂ ਆਉਂਦਾ ਨਾ, ਉਦੋਂ ਇੱਕ ਦੂਜੇ ਨੂੰ ਪੁੱਛੀ ਜਾਂਦੇ ਆ ਕੀ ਖਾਈਏ ਅੱਜ, ਕੀ ਬਣਾਈਏ, ਤੂੰ ਦੱਸ ਤੂੰ ਦੱਸ, ਕਰਦੇ ਕਰਾਉਂਦੇ ਆਪਾਂ ਨਾ ਬਾਹਲਾ ਲੱਸੀ ਜਾਂ ਇੱਕ ਚੀਜ਼ ਤੇ ਆ ਕੇ ਡਿੱਗ ਜਾਂਦੇ ਆ। ਜੇ ਉਹ ਨਹੀਂ ਤਾਂ ਕਹਿੰਦੇ ਚਲੋ ਜੀ ਬਾਹਰੋਂ ਮੰਗਾ ਲਓ। ਬਾਹਰੋਂ ਕਿੱਥੋਂ ਮੰਗਾਉਂਦੇ? ਜਿੱਥੋਂ ਜ਼ਿਆਦਾ ਸਸਤਾ ਮਿਲਦਾ ਸਾਨੂੰ। ਤੇ ਉਹ ਸਾਡੀਆਂ ਜਿਹੜੀਆਂ ਨਾ ਖਾਣ ਪੀਣ ਦੇ ਨਾਲ ਗਲਤੀਆਂ ਤੇ ਕਮੀਆਂ ਜਿਹੜੀਆਂ, ਇਹ ਅਸੀਂ ਖੁਦ ਆਪ ਪੈਦਾ ਕਰਦੇ ਆ। ਡੱਬੀ ਵਾਲੇ ਮਸਾਲੇ ਜੀ ਸਿੱਧਾ ਹੀ ਉਹ ਐਡੀ ਭੈੜੀ ਬਿਮਾਰੀ ਜਿਹਦਾ ਕੋਈ ਇਲਾਜ ਹੀ ਨਹੀਂ। ਸਾਨੂੰ ਕਹਿੰਦੇ ਨੂੰ ਵੀ ਆਪਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਨਾ ਪੈਂਦਾ, ਪਰ ਦੱਸੇ ਤੇ ਹੀ ਸਮਝ ਲੱਗਦੇ ਵੀ ਕੈਂਸਰ ਨੂੰ ਸਿੱਧਾ ਸੱਦਾ ਦੇਣ ਵਾਲੀ ਆ ਜਿਹੜੇ ਕਿ ਡੱਬੀਆਂ ਵਾਲੇ ਮਸਾਲੇ ਆ, ਬਹੁਤ ਨੁਕਸਾਨਦਾਰ। ਤੁਸੀਂ ਮਸਾਲੇ ਬਾਹਲਾ ਕੁਛ ਨਹੀਂ, ਜੀਰਾ ਲਵੋ, ਮੋਟਾ ਧਨੀਆ ਲਵੋ ਤੇ ਹੋਰ ਦੋ ਚਾਰ ਜਿਹੜੇ ਇਦਾਂ ਦੇ ਦੇਸੀ ਮਸਾਲੇ ਹੁੰਦੇ, ਉਹਨਾਂ ਨੂੰ ਘਰੇ ਗ੍ਰਾਈਂਡ ਕਰਕੇ ਉਹ ਇੱਕ ਮਸਾਲਾ ਤਿਆਰ ਕਰ ਲਓ। ਹੋਰ ਤੁਹਾਨੂੰ ਬਾਹਲੇ ਚਮਚੇ ਚੁੱਕਣ ਦੀ ਲੋੜ ਨਹੀਂ, ਬਾਹਲੀਆਂ ਚੀਜ਼ਾਂ ਸਾਂਭਣ ਦੀ ਲੋੜ ਨਹੀਂ। ਉਹਦੇ ਨਾਲ ਇੱਕ ਮਸਾਲੇ ਦੇ ਇੱਕ ਚਮਚਾ ਪਾਓ ਤੇ ਨਾਲ ਲੱਗਦੀ ਜੀ ਆਪਣੇ ਮਸਾਲਿਆਂ ਦਾ। ਇਸ ਕਰਕੇ ਨਾ ਉਹ ਸੁੱਕੇ ਬਣਾਉਣ ਦਾ ਫਾਇਦਾ ਤੁਹਾਨੂੰ ਪਤਾ, ਤੁਸੀਂ ਆਪਣੇ ਹੱਥੀਂ ਤਿਆਰ ਕੀਤਾ। ਜਿਹੜੇ ਡੱਬੀ ਵਾਲੇ ਮਸਾਲੇ ਆ ਉਹਨਾਂ ਦੇ ਵਿੱਚ ਬਹੁਤ ਘੱਟ ਚੀਜ਼ਾਂ, ਉਹ ਤੁਹਾਨੂੰ ਡੇਢ ਕੁ ਪੌਂਡ ਦੀ ਡੱਬੀ ਮਿਲਦੀ। ਡੇਢ ਪੌਂਡ ਦੀ ਡੱਬੀ ਦੇ ਵਿੱਚ ਤੁਸੀਂ ਇਹ ਨਾ ਸਮਝੋ ਵੀ ਸੁਦੇ ਮਸਾਲੇ ਆ, ਪਤਾ ਨਹੀਂ ਕਿਹੜਾ ਥਰਡ ਕਲਾਸ ਇਕੱਠਾ ਕੂੜਾ ਮੂੜਾ ਕਰਕੇ ਉਦੋਂ ਬਾਅਦ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਜੀ ਮਿਲਾਵਟ ਦਾ ਬਹੁਤ ਚੱਲਦਾ। ਮਿਲਾਵਟ ਉਹਦੇ ਵਿੱਚ ਇਦਾਂ ਦੀ ਚੀਜ਼ ਪਾਈ ਹੁੰਦੀ ਆ ਕਿ ਤੁਸੀਂ ਟੇਸਟ ਹੀ ਆਉਂਦਾ, ਪਰ ਜਦੋਂ ਸਿਹਤ ਦਾ ਨਾ ਹੌਲੀ ਹੌਲੀ ਬੰਦਾ ਫਿਰ ਸੋਚਦਾ ਯਾਰ ਮੈਂ ਤਾਂ ਡਰਿੰਕ ਨਹੀਂ ਕਰਦਾ, ਮੈਂ ਤਾਂ ਕੋਈ ਇਦਾਂ ਦੀ ਚੀਜ਼ ਮੀਟ ਨਹੀਂ ਖਾਂਦਾ ਜਾਂ ਮਾੜਾ ਮਾਸ ਖਾ ਲਿਆ, ਇਹ ਇਹਦੇ ਕਾਰਨ ਹੋ ਸਕਦਾ। ਪਰ ਇਹ ਨਹੀਂ, ਮਸਾਲਿਆਂ ਦੇ ਨਾਲ ਜਿਹੜੀਆਂ ਬਿਮਾਰੀਆਂ ਲੱਗਦੀਆਂ ਨਾ ਸਾਡੀ ਸੋਚ ਤੋਂ ਹੀ ਬਾਹਰ ਆ। ਉਹ ਬੰਦਾ ਸੋਚਦਾ ਰਹਿੰਦਾ ਵੀ ਕੀ ਬਣ ਕੀ ਗਿਆ ਹਨਾ, ਤੇ ਮੁੜ ਕੇ ਫਿਰ ਇਲਾਜ ਕਰਾਓ, ਕੰਮ ਤੋਂ ਵੀ ਜਾਓ, ਫਿਰ ਆਪਣੇ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਆ। ਪਰ ਆਸਾਨ ਜਿਹੜਾ ਮੀਟ ਤੁਹਾਨੂੰ ਦੱਸਿਆ ਵੀ ਚਿਕਨ ਜਿਹੜਾ ਬਣਦਾ, ਦੇਖੋ ਤਿੰਨ ਮਿੰਟ ਦੇ ਵਿੱਚ, ਪੰਜ ਸੱਤ ਮਿੰਟ ਲੱਗਦੇ ਚੀਜ਼ਾਂ ਕੱਟਣ ਨੂੰ ਜੀ, ਤੇ ਤਿੰਨ ਕੁ ਮਿੰਟ ਲੱਗਦੇ ਉਹਨੂੰ ਸਾਰਾ ਪਾਉਣ ਨੂੰ, ਕੜਛੀ ਘੁਮਾਉਣ ਨੂੰ, ਤੇ ਉਦੋਂ ਬਾਅਦ ਦੇ ਵਿੱਚ ਵੀਹ ਤੋਂ ਪੱਚੀ ਮਿੰਟ ਦੇ ਸਮੇਂ ਦੇ ਵਿੱਚ ਐਨ ਪੱਕ ਕੇ ਰੈਡੀ ਹੋ ਜਾਣਾ। ਉਹ ਫਿਰ ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ ਜਦੋਂ ਪੱਕਿਆ ਹੋਇਆ ਵੀ। ਤੇ ਬਾਕੀ ਇਹਦਾ ਫਾਇਦਾ ਇਹਦੇ ਵਿੱਚ ਇਹ ਆ ਤੁਹਾਨੂੰ ਜਿਹੜਾ ਕਿ ਸਮਾਨ ਜਿੰਨਾ ਵੀ ਆਪਾਂ ਪਾਇਆ ਇਹਦੇ ਵਿੱਚ ਚਿਕਨ ਦੇ ਨਾਲ ਨਾ ਜਿਹੜਾ ਹੱਡੀ ਵਾਲਾ ਚਿਕਨ ਆ ਉਹਦਾ ਫਾਇਦਾ ਹੁੰਦਾ। ਜੇ ਆਪਾਂ ਦੂਆ ਹੀ ਖਾ ਲਈਏ ਗੁੱਦਾ ਗੁੱਦਾ, ਉਹ ਆਲੂ ਖਾ ਲਓ ਚਾਹੇ ਚਿਕਨ ਖਾ ਲਓ, ਇੱਕ ਹੀ ਬਰਾਬਰ ਹੈ। ਤੇ ਬਾਕੀ ਜੀ ਆਸਾਨ ਤਰੀਕਾ ਖਾਣ ਦਾ ਬਹੁਤ ਵਧੀਆ ਸਿਹਤ ਦੇ ਲਈ। ਜੇ ਆਪਾਂ ਇੰਨੇ ਘੰਟੇ ਕੰਮ ਕਰਦੇ ਹਾਂ ਤੇ ਸਾਡਾ ਬਹੁਤ ਫਰਜ਼ ਆ ਵੀ ਅਸੀਂ ਵਧੀਆ ਖਾਣਾ ਕਰੀਏ, ਘੋਲ ਨਾ ਕਰਿਆ ਕਰੀਏ। ਤੇ ਚਿਕਨ ਲਿਆਓ, ਜੇ ਇੱਕ ਬੰਦਾ ਦੋ ਬੰਦਾ ਜਿੰਨਾ ਕੁ ਤੁਹਾਨੂੰ ਪਤਾ ਵੀ ਇੰਨਾ ਕੁ ਖਾਣ ਵਾਲਾ ਉਨਾ ਕੁ ਲਿਆਓ ਤੇ ਸਿੱਧਾ ਹੀ ਸਾਰਾ ਕੁੱਟ ਕੇ ਵਿੱਚ ਹੀ ਸਿੱਟ ਦਿਓ ਇੱਕੋ ਦਮ, ਤੇ ਬਾਹਲਾ ਕੁਛ ਕਰਨ ਦੀ ਲੋੜ ਹੀ ਨਹੀਂ। ਤੇ ਜਦੋਂ ਕਿ ਚਲੋ ਬੰਦਾ ਇਕੱਲੇ ਗਹਿਰੇ ਰਹਿੰਦੇ, ਸਾਡਾ ਤਜਰਬਾ ਸੀ, ਉਦੋਂ ਅਸੀਂ ਇੱਕ ਦੂਜੇ ਨੂੰ ਪੁੱਛਦੇ ਰਹਿੰਦੇ ਹੁੰਦੇ ਕੀ ਖਾਈਏ ਕੀ ਬਣਾਈਏ। ਬਾਕੀ ਜੀ ਜਦੋਂ ਚਿਕਨ ਰੈਡੀ ਹੋ ਗਿਆ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੇ ਬਾਕੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਵਾਂਗੇ। ਇਹ ਆਪਣਾ ਜੀ ਕਿੱਤਾ ਆ, ਆਪਾਂ ਹਰ ਚੀਜ਼ ਇੱਥੇ ਬਣਾ ਕੇ ਗਾਹਕ ਨੂੰ ਵੀ ਖਿਲਾਉਂਦੇ ਆ, ਵੇਚਦੇ ਵੀ ਆ, ਤੇ ਬਾਕੀ ਜੀ ਸਾਡਾ ਫਰਜ਼ ਵੀ ਹੈ ਤੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਪਰ ਤੁਸੀਂ ਸਪੋਰਟ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਵੀਡੀਓ ਨੂੰ। ਖਾਣ ਪੀਣਾ ਬਹੁਤ ਹੀ ਜ਼ਰੂਰੀ ਆ ਸਾਡੇ ਲਈ, ਚੰਗਾ ਸਿਹਤ ਦੇ ਲਈ। ਜੇ ਸਿਹਤ ਚੰਗੀ ਆ ਤੇ ਜੇ ਜਹਾਨ ਚੰਗਾ ਆ। ਤੇ ਬਾਕੀ ਜੀ ਮਿਲਾਵਟ ਤੋਂ ਬਚੋ ਜਿੰਨਾ ਵੀ ਬਚ ਹੁੰਦਾ, ਚੰਗਾ ਖਾਓ, ਥੋੜਾ ਮਹਿੰਗਾ ਖਾਓ। ਜੇ ਮਹਿੰਗਾ ਨਹੀਂ ਖਾਣਾ, ਘਰੇ ਲਿਆ ਕੇ ਸਸਤਾ ਪੈਂਦਾ ਬਹੁਤ, ਘਰੇ ਲਿਆ ਕੇ ਬਣਾਓ। ਬੜਾ ਆਸਾਨ ਹਰ ਕੰਮ ਕਰਨਾ ਜੇ ਬੰਦਾ ਨਾ ਦਿਲੋਂ ਕਰੇ, ਸ਼ੌਂਕ ਨਾ ਕਰੇ। ਸ਼ੌਂਕ ਦੇ ਲਈ ਜੀ ਗੱਲ ਆਪਾਂ ਨਾ ਥੋੜਾ ਹੋਰ ਸਮਾਂ ਘਟਾ ਦੋ। ਦੇਖੋ ਦਸ ਦਸ ਘੰਟੇ ਬਾਰਾਂ ਬਾਰਾਂ ਘੰਟੇ ਦੀ ਆਪਾਂ ਸ਼ਿਫਟ ਲਾਉਂਦੇ ਆ ਨਾ, ਜਦੋਂ ਖਾਣ ਪੀਣ ਦਾ ਟਾਈਮ ਹੁੰਦਾ ਨਾ, ਬੰਦਾ ਕਹਿੰਦਾ ਯਾਰ ਜੋ ਵੀ ਹੈਗਾ ਉਹੀ ਲੈ ਆਓ ਜੋ ਵੀ। ਪਰ ਉੱਥੇ ਆਪਾਂ ਬਹੁਤ ਵੱਡੀ ਬੇਵਕੂਫੀ ਤੇ ਬਹੁਤ ਵੱਡੀ ਅਸੀਂ ਗਲਤੀ ਕਰਦੇ ਹਾਂ ਜਦੋਂ ਖਾਣ ਪੀਣ ਦਾ। ਸਾਡੇ ਗਾਹਕ ਵੀ ਇਦਾਂ ਦੇ ਆਉਂਦੇ ਆ, ਕਸਟਮਰ ਕਹਿੰਦੇ ਵੀ ਜੋ ਵੀ ਬਣਿਆ ਸਾਨੂੰ ਉਹੀ ਦੇ ਦਿਓ, ਕੱਲ ਦਾ ਪਰਸੋਂ ਦਾ ਵੀ ਦੇ ਦਿਓ, ਕੁਛ ਕੁਛ ਵੀ ਦੇ ਦਿਓ। ਪਰ ਹੈਰਾਨਗੀ ਇਹ ਆਉਂਦੀ ਹੈ ਵੀ ਦੇਖੋ ਇੰਨੇ ਇੰਨੇ ਘੰਟੇ ਕੰਮ ਕਰਕੇ ਅਸੀਂ ਆਪਣੇ ਖਾਣ ਪੀਣ ਦੇ ਟਾਈਮ ਦੇ ਵਿੱਚ ਕਿੰਨੀ ਲਾਪਰਵਾਹੀ ਕਰਦੇ ਹਾਂ, ਕਿੰਨਾ ਆਪਣੇ ਸਰੀਰ ਦਾ ਘਾਣ ਕਰਦੇ ਹਾਂ ਵੀ ਜੋ ਵੀ ਬਣਿਆ ਉਹੀ ਫੜਾ ਦਿਓ। ਪਰ ਇਟਾਲੀਆ, ਇਹ ਇੰਗਲੈਂਡ ਦੀ ਗੱਲ ਹੈ, ਪਰ ਇਟਲੀ ਦੇ ਵਿੱਚ ਬਹੁਤ ਡਿਫਰੈਂਟ ਆ। ਉਹ ਲੋਕ ਆਪਣਾ ਖਾਣਾ ਪੀਣਾ ਪਹਿਲਾਂ ਰੱਖਦੇ ਆ ਤੇ ਕੰਮ ਨੂੰ ਸਮਝਦੇ ਆ ਬਾਅਦ ਦੇ ਵਿੱਚ।
ਇੱਥੇ ਦੀ ਦੌੜ ਜਿਹੜੀ ਆ ਉਹ ਕੁਛ ਵੱਖਰੇ ਤਰੀਕੇ ਦੀ ਹੈ, ਜਿਹੜਾ ਕਿ ਤਰੀਕਾ ਇਹ ਆ ਕਿ ਪੈਸੇ ਦੇ ਪਿੱਛੇ ਬਹੁਤ ਜਨਤਾ ਦੌੜੀ ਫਿਰਦੀ ਹੈ, ਪੈਸਾ ਪੈਸਾ ਪੈਸਾ। ਪਰ ਗੱਲ ਇਹ ਆ ਵੀ ਜਦੋਂ ਪੈਸਾ ਇਕੱਠਾ ਹੋ ਜਾਂਦਾ ਫਿਰ ਪੈਸੇ ਦੇ ਨਾਲ ਜ਼ਿੰਦਗੀ ਨਹੀਂ ਖਰੀਦੀ ਜਾਂਦੀ। ਜ਼ਿੰਦਗੀ ਖਰੀਦਣ ਦਾ ਸਮਾਂ ਹੋਣਾ ਹੀ ਆ, ਉਹ ਕੀ ਆ? ਚੰਗਾ ਖਾਓ, ਇਹ ਤੁਹਾਡੀ ਜ਼ਿੰਦਗੀ ਹੈ। ਚੰਗਾ ਖਾਓ ਤੇ ਚੰਗਾ ਬੋਲੋ, ਚੰਗਾ ਪਹਿਨੋ ਤੇ ਇਹੀ ਜ਼ਿੰਦਗੀ ਆ। ਉਦੋਂ ਬਾਅਦ ਦੇ ਵਿੱਚ ਇਹ ਜ਼ਿੰਦਗੀ ਤੁਹਾਡੇ ਕੋਲ ਨਹੀਂ ਮਿਲਣੀ। ਪੈਸਾ ਪਰ ਤੁਸੀਂ ਕਮਾ ਲਓਗੇ, ਪੈਸੇ ਦੇ ਨਾਲ ਤੁਹਾਡੇ ਕੋਲ ਕੁਝ ਨਹੀਂ ਖਰੀਦਿਆ ਜਾਣਾ ਹੋਣਾ। ਤੁਸੀਂ ਦੇਖੋ ਅੰਬਾਨੀ ਦਾ ਮੁੰਡਾ ਕਿੰਨਾ ਕਿੰਨਾ ਪੈਸੇ ਦੀ ਕੋਈ ਕਮੀ ਨਹੀਂ, ਪਰ ਉਹਨਾਂ ਤੋਂ ਜ਼ਿੰਦਗੀ ਨਹੀਂ ਖਰੀਦੀ ਜਾ ਸਕਦੀ। ਤੁਸੀਂ ਵੀ ਇਹੀ ਸੋਚੋ ਵੀ ਅੱਜ ਸਮਾਂ ਆ ਵੀ ਚੰਗਾ ਖਾਣ ਦਾ, ਇੰਜੋਏ ਕਰਨ ਦਾ। ਜੇ ਦਸ ਘੰਟੇ ਦਾ ਕੰਮ ਕਰਦੇ ਆ ਤੇ ਇੱਕ ਘੰਟਾ ਆਪਣੀ ਸਿਹਤ ਲਈ ਵਧੀਆ ਖਾਣ ਦਾ ਰੱਖੋ, ਚਾਹੇ ਦੁਪਹਿਰਾ, ਚਾਹੇ ਸਵੇਰਾ, ਚਾਹੇ ਸ਼ਾਮ ਹੈ, ਕੋਈ ਵੀ ਸਮਾਂ ਰੱਖ ਲਓ, ਪਰ ਰੱਖ ਲਓ। ਬਹੁਤ ਜੇ ਜ਼ਿੰਦਗੀ ਨੂੰ ਵਧਾਉਣਾ ਆ, ਜੇ ਚੰਗਾ ਖਾਓਗੇ ਤੇ ਮਿੱਤਰੋ ਦਸ ਸਾਲ ਤੁਹਾਡੀ ਜ਼ਿੰਦਗੀ ਦੇ ਵਧਣਗੇ, ਚੰਗਾ ਬੋਲੋਗੇ ਤੇ ਚੰਗਾ ਸੋਚੋਗੇ, ਦਸ ਕੁ ਸਾਲ ਤਾਂ ਤੁਸੀਂ ਹੋਰ ਜ਼ਿੰਦਗੀ ਨੂੰ ਵਧਾ ਲਓਗੇ ਤੇ ਜਿੰਨੀਆਂ ਬਿਮਾਰੀਆਂ ਇਹਨਾਂ ਨੂੰ ਭਜਾ ਦੋਗੇ। ਬਿਮਾਰੀਆਂ ਦਾ ਕਾਰਨ ਇਹ ਨਹੀਂ ਕੋਈ ਵੀ ਸਾਡੇ ਕੋਈ ਟੀਕਾ ਲਾ ਜਾਂਦਾ ਆਣ ਕੇ, ਨਹੀਂ, ਇਦਾਂ ਦਾ ਨਹੀਂ। ਇਹ ਅਸੀਂ ਜਦੋਂ ਮਾੜਾ ਚੰਗਾ ਖਾਂਦੇ ਆ ਨਾ, ਬੇਸਬਰਾ ਖਾਂਦੇ ਆ, ਬੇਟਾਈਮਾ ਖਾਂਦੇ ਆ, ਤੇ ਇਹ ਬਹੁਤ ਸਰੀਰ ਲਈ ਨੁਕਸਾਨ ਦੀ ਗੱਲ ਆ। ਬਾਕੀ ਜੀ ਆਪਣਾ ਚਿਕਨ ਹੁਣ ਹੋਣ ਵਾਲਾ ਤਿਆਰ ਤੇ ਤੁਹਾਨੂੰ ਇੱਕ ਵਾਰੀ ਦਿਖਾਉਨੇ ਆ ਕੜਛੀ ਘੁਮਾ ਕੇ ਨਾਲ ਕਿੱਦਾਂ ਦਾ ਕਿੱਥੇ ਤੱਕਰ ਪਹੁੰਚ ਗਿਆ। ਲਓ ਜੀ, ਭਾਫਾਂ ਤਾਂ ਵੱਜਦੀਆਂ ਤੇ ਆਹ ਜਿਹੜਾ ਪਾਣੀ ਆ ਦੇਖੋ ਜੀ, ਆਪਾਂ ਪਾਣੀ ਨਹੀਂ ਪਾਇਆ। ਇਹ ਵੀ ਤੁਹਾਨੂੰ ਦੱਸ ਦਿੰਦੇ ਵੀ ਇੰਗਲੈਂਡ ਦੇ ਵਿੱਚ ਜਿਹੜਾ ਚਿਕਨ ਆ ਆਲਰੇਡੀ ਪਾਣੀ ਵਾਲਾ ਹੀ ਮਿਲਦਾ। ਚਿਕਨ ਜਦੋਂ ਨਾ ਤੁਹਾਡਾ ਆ ਦੇਖੋ ਇਹ ਪਾਣੀ ਆਪੇ ਛੱਡਿਆ ਇਹਨੇ, ਇਹ ਪਾਣੀ ਵਾਲਾ ਚਿਕਨ ਤੁਹਾਨੂੰ ਆਲਰੇਡੀ ਪਾਣੀ ਵਾਲਾ ਮਿਲਦਾ। ਜਦੋਂ ਮੰਨ ਲਓ ਆਹ ਚੀਜ਼ਾਂ ਹੋਣ ਲੱਗ ਪਈਆਂ ਨਾ, ਫਟਣ ਜਿਹਾ ਲੱਗ ਪਿਆ, ਸਮਝ ਲਓ ਵੀ ਚਿਕਨ ਲਗਭਗ ਆਪਣੇ ਰੰਗ ਫੜਨ ਲੱਗ ਪਿਆ। ਹੁਣ ਹੁਣ ਇਹਨੂੰ ਆਪਾਂ ਹੋਰ ਸੁਕਾਵਾਂਗੇ, ਫਿਰ ਐਂਡ ਤੇ ਗ੍ਰੇਵੀ ਜਿੰਨਾ ਜਿੰਨੀ ਕੁ ਸਾਨੂੰ ਜ਼ਰੂਰਤ ਹੈ ਗ੍ਰੇਵੀ ਦੀ, ਤੇ ਅਸੀਂ ਉਨਾ ਕੁ ਹੀ ਪਾਣੀ ਪਾਵਾਂਗੇ ਇਹਦੇ ਵਿੱਚ, ਪਾਣੀ ਉਨਾ ਕੁ ਪਾਵਾਂਗੇ। ਬਾਕੀ ਜੀ ਮੈਂ ਕੱਟਣ ਕੱਟਣ ਨੂੰ ਪਿਆਜ਼ ਦੋ ਲਏ ਸੀ ਤੇ ਦੋ ਕੁ ਚੀਜ਼ਾਂ ਹੋਰ ਜਿਹੜੀਆਂ ਅਦਰਕ ਉਦਰਕ, ਪੰਜ ਤੋਂ ਸੱਤ ਮਿੰਟ ਉਹ ਕੱਟਣ ਨੂੰ ਲੱਗੇ ਆ। ਤੇ ਜਦੋਂ ਚੁੱਕ ਕੇ ਪਾਇਆ, ਚੁੱਲ੍ਹਾ ਜਾਲਿਆ, ਰਲਾ ਮਿਲਾ ਕੇ ਸਾਰੇ ਢਾਈ ਤੋਂ ਤਿੰਨ ਮਿੰਟ ਦਾ ਉਹ ਸੀਗਾ, ਤੇ ਹੁਣ ਸੱਤ ਕੁ ਮਿੰਟ ਦੇ ਵਿੱਚ ਅੱਧ ਕੰਮ ਇਹਦਾ ਹੋ ਗਿਆ। ਤੇ ਹੋਰ ਲਾ ਲਓ ਦਸ ਕੁ ਮਿੰਟ ਦੀ ਗੇਮ ਹੋਰ ਲਾ ਲਓ, ਬਾਰਾਂ ਦੀ ਲਾ ਲਓ, ਵੀਹ ਤੋਂ ਪੱਚੀ ਮਿੰਟ ਦਾ ਸਮਾਂ ਹੈ ਜਿਹੜਾ ਕਿ ਚਿਕਨ ਤੁਹਾਡਾ ਰੈਡੀ ਹੋ ਜਾਂਦਾ।
ਤੇ ਤੁਸੀਂ ਇਹਦਾ ਆਨੰਦ ਲਵੋ, ਬੈਠ ਕੇ ਆਰਾਮ ਨਾਲ ਖਾਓ। ਤੇ ਜਿੱਦਾਂ ਕੰਮ ਤੇ ਨਾ ਆਪਾਂ ਟਾਈਮ ਦਿੰਨੇ, ਓਨਾ ਹੀ ਖਾਣ ਨੂੰ ਵੀ ਟਾਈਮ ਦੇਣਾ ਬਹੁਤ ਜ਼ਰੂਰੀ ਹੈ ਜੀ। ਵੀਡੀਓ ਬਣਾਉਣ ਲਈ ਬਾਈ ਜੀ ਪਹਿਲਾਂ ਆਪਾਂ ਨੂੰ ਇੱਥੇ ਘੱਟੋ ਘੱਟ ਡੇਢ ਦੋ ਘੰਟੇ ਆਉਣੇ ਪੈਂਦੇ ਆ। ਜਦੋਂ ਫਿਰ ਸ਼ਾਪ ਓਪਨ ਹੋ ਜਾਂਦੀ, ਉਸ ਤੋਂ ਬਾਅਦ ਦੇ ਵਿੱਚ ਫਿਰ ਨਹੀਂ ਸਾਡੇ ਕੋਲ ਸਮਾਂ ਲੱਗਦਾ। ਇਸ ਕਰਕੇ ਮੈਨੂੰ ਫਿਰ ਥੋੜਾ ਜਿਹਾ ਇਹ ਜ਼ਿਆਦਾ ਕੰਮ ਸ਼ੁਰੂ ਕੀਤਾ ਤੇ ਐਕਸਟਰਾ ਡਿਊਟੀ ਦੇਣੀ ਪੈਂਦੀ ਹੈ। ਚਲੋ ਕੋਈ ਗੱਲ ਨਹੀਂ, ਵਧੀਆ ਲੱਗਦਾ ਵੀ ਆਪਾਂ ਇਹ ਚੀਜ਼ ਨੂੰ ਜਾਣਕਾਰੀ ਵੀ ਦਈਏ। ਬੜੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਬੜੀ ਇਮਾਨਦਾਰੀ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਕੁਝ ਵਧੀਆ ਚੱਲ ਰਿਹਾ ਜੀ। ਇਸ ਕਰਕੇ ਇੱਕ ਫਰਜ਼ ਸਮਝ ਕੇ ਕਿਉਂ ਨਾ ਵੀ ਅੱਜ ਆਪਾਂ ਵੀ ਇਸ ਚੀਜ਼ ਦੇ ਵਿੱਚ ਹਿੱਸਾ ਲਈਏ, ਸੇਵਾ ਨਿਭਾਈਏ, ਵੀ ਚੰਗਾ ਖਾਣਾ ਪੀਣਾ ਦੱਸੀਏ, ਕਿਉਂਕਿ ਸਾਡੀ ਲਾਈਨ ਆ, ਇਹਦੇ ਵਿੱਚ ਬਹੁਤ ਮਿਲਾਵਟਾਂ ਤੁਹਾਨੂੰ ਪਤਾ ਹੀ ਆ, ਦੱਸਣ ਦੀ ਕੋਈ ਲੋੜ ਨਹੀਂ, ਹੱਦੋਂ ਵੱਧ ਕੰਮ ਹੁੰਦਾ। ਇੰਡੀਆ ਦੇ ਵਿੱਚ ਤਾਂ ਬਾਹਲਾ ਹੀ ਜ਼ਿਆਦਾ ਨੁਕਸਾਨਦਾਰ ਆ ਕੰਮ ਇਹ, ਇੱਧਰ ਤਾਂ ਚਲੋ ਫਿਰ ਵੀ ਚੰਗਾ ਹੈ। ਇੱਕ ਜੇ ਨਾ ਤੁਸੀਂ ਜ਼ਿਆਦਾ ਗਰੇਵੀ ਦੇ ਸ਼ੌਕੀਨ, ਉਹਦੇ ਵਿੱਚ ਕੀ ਹੈ, ਥੋੜਾ ਪਿਆਜ਼ ਜ਼ਿਆਦਾ ਪਾਓ ਤੇ ਫਿਰ ਨਾਲ ਲੱਗਦੀ ਟਮਾਟਰ ਜ਼ਿਆਦਾ ਫਰੈਸ਼। ਜੇ ਹੋਰ ਜ਼ਿਆਦਾ ਕੰਮ ਗਾੜਾ ਕਰਨਾ, ਥੋੜੀ ਜਿਹੀ ਜਿਹੜੀ ਟਮਾਟੋ ਸੌਸ ਘਰਾਂ ਦੇ ਵਿੱਚ ਪਈ ਹੁੰਦੀ ਹੈ ਅਕਸਰ, ਉਹ ਥੋੜੀ ਜਿਹੀ ਮਿਕਸ ਕਰ ਲਓ ਤੇ ਫਿਰ ਪਾਣੀ ਗਰਮ ਨੂੰ ਥੋੜਾ ਜਿਹਾ ਪਾ ਕੇ ਫਿਰ ਉਹਦੀ ਗ੍ਰੇਵੀ ਗਾੜੀ ਵੀ ਹੋ ਜਾਣੀ ਤੇ ਵੱਧ ਵੀ ਜਾਂਦੀ ਆ। ਲਓ ਜੀ, Chicken ਆਪਣਾ ਬਣ ਕੇ ਤਿਆਰ ਹੋ ਗਿਆ। ਆਹ ਜਿਹੜੀ ਚੀਜ਼ ਹੈ ਨਾ, ਸਮਝ ਲਓ ਆਹ ਜਦੋਂ ਹੱਡੀ ਇੱਦਾਂ ਅਲੱਗ ਹੋਣ ਲੱਗ ਪਈ ਆ ਤੇ ਸਮਝ ਲਓ ਇਹ ਪੱਕ ਗਿਆ। ਪਾਣੀ ਜਿਹੜਾ ਸੀ ਇਹ ਗ੍ਰੇਵੀ ਦੇ ਜਿੰਨੀ ਕੁ ਤੁਹਾਨੂੰ ਚਾਹੀਦੀ ਆ, ਹਜੇ ਪਾਣੀ ਹੋਰ ਪੰਜ ਦੋ ਕੁ ਮਿੰਟ ਦੇ ਵਿੱਚ ਇਹ ਸੁੱਕ ਜਾਣਾ ਪਾਣੀ। ਇਹ ਸੀ ਜੀ ਅੱਜ ਦਾ ਜਿਹੜਾ ਕਿ ਤੁਹਾਨੂੰ ਦੱਸਿਆ ਦੇਸੀ, ਜਿਹਨੂੰ ਕਹਿੰਦੇ ਦੇਸੀ ਤਰੀਕੇ ਦਾ ਮੀਟ। ਆ ਦੇਖੋ, ਬਿਲਕੁਲ ਦੇਸੀ Chicken ਆ। ਬੁੜਬੜੀਆਂ ਜਿਹੜੀਆਂ ਕਿ ਪਾਣੀ ਦੀਆਂ ਵੱਜ ਰਹੀਆਂ, ਸੁੱਕ ਚੱਲਾ ਤੇ ਤੁਸੀਂ ਬੜੀ ਆਸਾਨੀ ਦੇ ਨਾਲ ਇੱਕੋ ਵਾਰ ਸਾਰਾ ਕੁਝ ਪਾਓ। ਲਓ ਜੀ, ਇਹ ਸੀ ਆਪਾਂ ਜਿਹੜੀ ਵੀਡੀਓ Chicken ਦੀ ਸੀਗੀ। ਜਿਹੜੇ ਕਿ Chicken ਖਾਣ ਦੇ ਸ਼ੌਕੀਨ ਨੇ ਉਹਨਾਂ ਦੇ ਲਈ, ਵੈਜੀਟੇਰੀਅਨ ਜਿਹੜੇ ਕਿ ਉਹਨਾਂ ਦੇ ਲਈ ਨਹੀਂ। ਸਾਡਾ ਇੱਕ ਕਿੱਤਾ ਆ ਤੇ ਸਾਡਾ ਚਲੋ ਜੀ ਆਪਣਾ ਇੱਕ ਫਰਜ਼ ਸਮਝ ਕੇ ਤੁਹਾਡੇ ਨਾਲ ਇਦਾਂ ਦੀਆਂ ਵੀਡੀਓ ਬਣਾਉਣੀਆਂ ਕੀਤੀਆਂ ਸ਼ੁਰੂ, ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋਗੇ। ਤੇ ਰੱਖਿਓ ਖਿਆਲ, ਵਧੀਆ ਸਿਹਤ ਦਾ ਖਾਣਾ ਪੀਣਾ ਬਹੁਤ ਜ਼ਰੂਰੀ ਆ। ਦਸ ਘੰਟੇ ਦੀ ਸ਼ਿਫਟ ਦੇ ਵਿੱਚ ਇੱਕ ਘੰਟਾ ਇਹ ਵੀ ਸੋਚੋ ਵੀ ਆਪਣੀ ਸਿਹਤ ਦੇ ਲਈ ਕਿਸੇ ਤੇ ਡਿਪੈਂਡ ਨਾ ਰਹੋ। ਇਹ ਨਹੀਂ ਵੀ ਤੁਹਾਨੂੰ ਤੁਹਾਨੂੰ ਕੋਈ ਤੁਹਾਡੀ ਸੇਵਾ ਕਰੂ, ਖੁਦ ਆਪ ਬਣਾਵੋ, ਘਰ ਦੇ ਵਿੱਚ ਲਿਆਓ ਵਧੀਆ ਮੀਟ ਵਧੀਆ ਸ਼ਾਪ ਤੇ ਜਾ ਕੇ। ਤੇ ਲਓ ਜੀ, ਕਰਦੇ ਆਪਾਂ ਇੱਥੇ ਸਮਾਪਤੀ। ਰੱਖਿਓ ਖਿਆਲ, ਮਿਲਾਂਗੇ ਜੀ ਤੁਹਾਨੂੰ ਜ਼ਰੂਰ ਅਗਲੀ ਵਾਰ। ਸਤਿ ਸ੍ਰੀ ਅਕਾਲ ਜੀ।